ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਜਾਣਿਆ ਪਹਿਚਾਣਿਆ ਵੱਡਾ ਪਿੰਡ ਆ ਜਿਸ ਪਿੰਡ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਬਾਈ ਬਲਕਰਨ ਦੇ ਘਰੇ ਆਏ ਹੋਏ ਆ ਮਿੱਤਰੋ। ਪਿਊਸ ਕਰੀ ਪਿੰਡ ਵਾਂਦਰ ਜਟਾਣੇ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਢੀਮਾਂ ਵਾਲੀ ਦਾ ਗਵੰਡੀ ਪਿੰਡ ਆ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਬਾਈ ਹੁਣਾਂ ਦਾ ਕੰਮ ਵਪਾਰ ਦਾ ਵਾ ਮਿੱਤਰੋ, ਪਰ ਜਾਨਵਰ ਜਿਹੜੇ ਤੁਹਾਨੂੰ ਦਿਖਾਉਣੇ ਆ ਘਰੇ ਚੋਏ ਦੇਖੇ ਭਾਲੇ ਦੋਵੇਂ। ਇੱਕ ਹੁੰਦਾ ਵੀ ਲਿਆ ਕੇ ਵੇਚਦੇ ਨਹੀਂ, ਆਪਾਂ ਅੱਗੋਂ ਕਰੀ ਗੱਲ ਦੱਸਣੀ ਆ। ਇਹਦਾ ਤੁਹਾਨੂੰ ਰਿਕਾਰਡ ਜੋ ਮਿਲਿਆ ਹੋਇਆ, ਜੋ ਚੋਇਆ ਹੋਇਆ, ਉਹ ਆਪਾਂ ਵੀਡੀਓ ਦੇ ਵਿੱਚ ਫਿਲਮਾਵਾਂਗੇ ਮਿੱਤਰੋ। ਬ੍ਰਾਂਡ ਪੀਸ ਤੁਹਾਨੂੰ ਦੋਵੇਂ ਗਾਵਾਂ ਦੇ ਦਿਖਾਵਾਂਗੇ। ਆਜੋ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਵਿੱਚ ਕਰਦੇ ਹਾਂ ਵਾਧਾ। ਸਤਿ ਸ਼੍ਰੀ ਅਕਾਲ ਬਲਕਰਨ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ?
ਬਹੁਤ ਵਧੀਆ।
ਚੜ੍ਹਦੀ ਕਲਾ ਦੇ ਵਿੱਚ ਆ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਲੋ ਸ਼ੁਕਰ ਆ ਬਾਈ। ਅੱਜ ਫਿਰ ਬ੍ਰਾਂਡ ਦਿਖਾ ਦਈਏ ਹੈ।
ਹਾਂ।
ਪਹਿਲਾਂ ਝੋਟੀਆਂ 'ਚ ਦਿਖਾਉਂਦੇ ਆ, ਅੱਜ ਗਾਵਾਂ 'ਚ।
ਹਾਂ।
ਅੱਜ ਡੱਬੀ ਵੈੜ ਚਿੱਟੀ ਤੋਂ ਹੀ ਸ਼ੁਰੂਆਤ ਕਰੀਏ, ਕੀ ਡਿਟੇਲ ਆ ਬਾਈ ਇਹਦੀ?
ਇਹ ਘਰ ਦੀ ਆ ਆਪਣੀ। ਇਹ ਦੂਜਾ ਸੂਆ ਸੂਣਾ ਇਹਨੇ, ਪਹਿਲੇ ਸੂਏ ਦੁੱਧ ਦਿੱਤਾ ਇਹਨੇ 37-38 ਕਿਲੋ।
ਠੀਕ ਹੈ ਜੀ। ਜੀ ਠੀਕ ਹੈ ਜੀ। ਤੇ ਟੀਕਾ ਇਹਨੂੰ ਕਿਹੜਾ ਚੰਗਾ ਲਵਾਇਆ ਹੋਇਆ?
ਹਾਂ, ਟੀਕਾ ਵਧੀਆ ਮਹਿੰਗਾ ਲਵਾਇਆ ਉਹ, ਵੈਸੇ ਪਤਾ ਨਹੀਂ ਕਿਹੜਾ ਵੀ।
ਠੀਕ ਹੈ ਜੀ। ਤੇ ਉਹ ਮੁੰਡੇ ਨੂੰ ਪਤਾ ਹੋਊਗਾ ਨਾ।
ਹਾਂ, ਉਹ ਘਰੇ ਹੈ ਨਹੀਂਗਾ, ਉਹ ਸਕੂਲ ਗਿਆ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਅੱਛਾ, ਇਹਦੇ ਦੁੱਧ 37-38 ਕਿਲੋ ਆਪਾਂ ਚੋਇਆ ਆ ਜਾਂਦਾ।
ਹਾਂ, ਚੋਇਆ ਆਇਆ ਜੋ।
ਐਤਕੀ ਕਿੰਨਿਆਂ ਦੇ ਹੁੰਦਾ ਅਨੁਮਾਨ ਰੱਖਦੇ ਆ?
ਐ ਕੀ 45 ਕਿਲੋ ਦੁੱਧ ਦੇਣਾ ਚਾਹੀਦਾ ਇਹਨੂੰ।
ਦੇਣਾ ਚਾਹੀਦਾ ਨਾ। ਬਾਕੀ ਰੁੱਤ ਬਹੁਤ ਚੰਗੀ ਚ ਆ ਗਈ ਹਨਾ, ਇਹਦਾ ਮੌਸਮ ਆ ਗਿਆ ਅੱਗੇ ਬਾਈ।
ਹਾਂ ਹਾਂ ਹਾਂ,
ਫਿਰ ਤਾਂ ਬਾਈ ਕਰਮ ਵਾਲੀ ਆਪਾਂ 2 ਮਹੀਨੇ 'ਚ ਪੂਰੇ ਕਰ ਦੂ, ਤਿੰਨਾਂ 'ਚ ਸਹੀ ਸਲਾਮਤ ਪ੍ਰਮਾਤਮਾ ਜ਼ਿੰਦਗੀ ਬਖਸ਼ੇ ਹਨਾ।
ਕਰ ਦੂ, ਕਰ ਦੂ ਇਹ। ਹੂੰ ਹੂੰ।
ਤੇ ਇਹਦਾ ਕੀ ਰੇਟ ਰੱਖਾਂਗੇ ਮਹਾਰਾਜ ਜੀ?
ਇਹਦਾ ਮੰਗਣ ਨੂੰ ਭਾਵੇਂ ਦੋ ਮੰਗੀ, ਭਾਵੇਂ 1.70 ਮੰਗੀ, 80 ਮੰਗੀ, 1.65 ਦੀ ਦੇਵਾਂਗੇ।
ਇੱਕ ਪੈਂਟ ਦੀ ਲਾਡ ਪਿਆਰ ਤਾਂ ਕਰ ਦਾਂਗੇ ਥੋੜਾ ਬਹੁਤ।
ਨਹੀਂ, ਇਹਦੇ ਚ ਮੰਨ ਕੇ ਚਲੋ ਮਾੜਾ ਮੋਟਾ ਹੋ ਸਕਦਾ ਕੋਈ ਛੋਟ ਛੱਪਾ।
ਹਾਂ, ਉਹੀ ਲਾਡ ਪਿਆਰ ਤਾਂ ਕਰਨਾ ਹੀ ਪੈਣਾ ਯਾਰ, ਐ ਨਾ ਕਰ।
ਹਾਂ। ਹੂੰ।
ਤੋਰੀ ਬਾਈ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, ਤਿਆਰੀ ਤੁਹਾਨੂੰ ਦੱਸੂਗੀ ਵੀ ਕੋਈ ਨਾ ਕੋਈ ਪਰਮਾਤਮਾ ਨੇ ਇਹਨੂੰ ਅੰਗ ਲਾਏ ਹੋਏ ਆ, ਕੋਈ ਕਹਿਣ ਵਾਲੀ ਗੱਲ ਨਹੀਂ ਵੀਰੇ। ਤੁਸੀਂ ਜਦੋਂ ਕੋਲੇ ਗਾਂ ਦੇ ਆ ਗਏ, ਤੁਹਾਨੂੰ ਆਪ ਗਾਂ ਨੇ ਕਹਿਣਾ ਵੀ ਵਾਕਿਆ ਹੀ ਬਾਈ ਮੈਂ ਦੁੱਧ ਦਿੰਨੀ ਆ। ਐਨ ਥੱਲੋਂ ਥੱਲੋਂ ਗੁੰਦੀ ਪਈ ਆ, ਭਲਵਾਨਾਂ ਵਰਗੀ ਆ ਚਾਰੇ ਪਾਸੇ ਤੋਂ ਮਿੱਤਰੋ ਵੇਖੋ। ਹਾਂ, ਆਹ ਚੀਜ਼ ਆ ਵੀਰੇ। ਤੁਰਦੀ ਬਾਈ, ਤੁਰਦੀ ਮਾੜੀ ਜੀ ਲੰਮੀ। ਇਹਨੂੰ ਕਹਿੰਦੇ ਆ ਡਿਜ਼ਾਈਨ, ਇਹਨੂੰ ਕਹਿੰਦੇ ਆ ਕੁਆਲਿਟੀ ਵੀਰੇ। ਐਨ ਪੱਟਾਂ ਦੇ ਸੰਨ ਵਾਲਾ ਤੇ ਖੁੱਚਾਂ ਤੋਂ ਤਾਂਹ ਵਾਲਾ, ਐਨ ਹਵਾਨੇ ਦੀ ਫਿਟਿੰਗ ਬਰਾਬਰ ਵਾਲਾ ਲੇਵਾ ਮਿੱਤਰੋ, ਜਿਵੇਂ ਆਪਾਂ ਘੜੇ ਦਾ ਰੂਪ ਕਹਿ ਦਿੰਦੇ, ਫੱਟੀ ਦਾ ਲੇਵਾ ਕਹਿ ਦਿੰਦੇ, ਉਹ ਲੱਗਾ ਹੋਇਆ। ਚਾਰੇ ਥਣ ਕੱਲਾ ਕੱਲਾ ਪੀੜੀ ਦੇ ਪਾਵਿਆਂ ਵਾਂਗੂ ਐਨ ਗਿੱਠ ਗਿੱਠ ਦੀ ਦੂਰੀ ਤੇ ਲੱਗਾ ਹੋਇਆ ਵੀਰੇ। ਐਨ ਓਕੇ ਦੀ ਰਿਪੋਰਟ ਆ। ਮਿਲਕ ਵੇਨ ਬਹੁਤ ਸਟਰੋਂਗ ਆ, ਬਾਡੀ ਸਟਰਕਚਰ ਦੇ ਵਿੱਚ ਬਹੁਤ ਭਲੀ ਮਾਨਸਾ ਕਰਮਾਂ ਵਾਲੀ, ਉੱਤੋਂ ਪਲੇਨ ਬਹੁਤ ਪਈ ਹੋਈ ਆ। ਦੇਖੋ ਕਿਰਾਂ ਦੀ ਆਹ ਲੇਵਾ ਵਿਖਾ ਦੀਪ ਸਿਆਂ, ਵੇਖਾਂ ਚੜਾਈ ਲੰਬਾਈ ਕੈਮਰੇ 'ਚ ਪੂਰੀ ਨਹੀਂ ਆਉਂਦੀ ਹੋਣੀ, ਐਡਾ ਲੇਵਾ। ਹਾਂ, ਦੇ ਕੇ ਵੇਖਿਓ ਬਾਈ, ਬੋਰਾ ਹੀ ਬੰਨੀ ਫਿਰਦੀ ਆ ਥੱਲੇ, ਜਿਹਨੂੰ ਬੋਰਾ ਕਹਿ ਦਿੰਦੇ ਆ।
ਇੱਧਰੋਂ ਵਿਖਾ ਦੇ ਸਾਈਡ ਤੋਂ।
ਆਹ ਬੋਰਾ ਹੁੰਦਾ ਵੀਰੇ, ਇਹਨੂੰ ਕਹਿੰਦੇ ਆ ਬੋਰਾ। ਆਹ ਵੇਖੋ ਬਾਈ ਥਣ, ਫਿਰ ਥਣ ਤੇ ਆ ਜਾ ਬਈ ਮਿੱਤਰਾ, ਮੱਝ ਵਾਲਾ ਤੇ ਪਾਵਰ ਵਾਲਾ ਤੇ ਚਵਾਈ ਵਾਲਾ ਥਣ ਲੱਗਾ ਹੋਇਆ। ਹੁਣ ਫੇਸ ਤੇ ਆ ਜਾ ਕਰਾਂ ਦੀ, ਮੂੰਹ ਮੱਥਾ ਕਿੱਡਾ ਸੁਨੱਖਾ ਲੱਗਾ ਇਹਨੂੰ ਬਾਈ। ਹਰ ਪੱਖੀ ਪਰਮਾਤਮਾ ਨੇ ਬਿਊਟੀ ਕੋਕੇ ਜੜ ਜੜ ਕੇ ਭਰੀ ਹੋਈ ਆ ਵੀਰੇ। ਰੇਟ ਜੇ ਮੰਗਿਆ ਤਾਂ ਚੀਜ਼ ਦੇਣੀ ਆ ਕੋਈ, ਤੁਹਾਨੂੰ ਐ ਨਹੀਂ ਹੈਗਾ ਵੀ ਰੇਟ ਮੰਗ ਲਿਆ ਤਾਂ ਚੀਜ਼ ਨਹੀਂ ਮਿਲਣੀ। ਹੁਣ ਆ ਜਾਓ ਬਾਈ 2 ਨੰਬਰ ਤੇ, ਇਹਦੇ ਬਾਰੇ ਦੱਸਿਓ ਮਹਾਰਾਜ ਜੀ।
ਇਹ ਤੋਕੜ ਲਿਆਂਦੀ ਸੀਗੀ ਆਪਾਂ।
ਠੀਕ ਆ, ਘਰੇ ਤਿਆਰ ਕੀਤੀ ਹੈ?
ਹਾਂ, ਘਰੇ ਤਿਆਰ ਕੀਤੀ ਆ ਇਹ।
ਠੀਕ ਆ, ਠੀਕ ਆ ਬਾਈ।
ਹਾਂ,
ਇਹਦੇ ਕਿੰਨੇ ਕੁ ਦਿਨ ਬਾਕੀ ਹੋਣਗੇ ਬਾਈ?
ਇਹਦੇ ਅੱਜ ਮੰਨ ਲਾ 8 ਤਰੀਕ ਨੂੰ ਦਿਨ ਪੂਰੇ ਆ।
8 ਤਰੀਕ ਨੂੰ।
ਹਾਂ,
ਅੱਜ ਹਜੇ ਦਿੱਤੀ ਆ, ਹਫ਼ਤਾ ਲਿਆ ਅੱਜ ਬਣ ਜੂ ਤਾਂ ਚੰਗੀ ਇਹ ਵੀ ਥੱਲੋਂ, ਹਨਾ ਬਾਈ?
ਬਹੁਤ ਬਣੂਗੀ, ਬਹੁਤ। ਇਹਨੇ 17-18 ਕਿਲੋ ਤੋਕੜ ਨੇ ਦਿੱਤਾ।
ਠੀਕ ਆ ਬਾਈ, ਠੀਕ ਆ।
ਹਾਂ, ਆਰਾਮ ਨਾਲ 30 ਦੇ ਸਕਦੀ ਏ।
ਦੁੱਧ 25-26 ਪਾ ਜੂ ਇਹ। ਹਾਂ, ਵੱਡੀ ਵੱਡੀ ਆ, ਕੋਈ ਛੋਟੀ ਨਾ ਮੰਨ ਕੇ ਆਵੇ।
ਬਹੁਤ ਵੱਡੀ ਆ ਕੁਆਲਿਟੀ।
ਥੋੜਾ ਜਿਹਾ ਮਤਲਬ ਕ੍ਰੋਸਪਣ ਆ ਗਈ ਹੈ ਨਾ ਪਿੱਛੋਂ।
ਹਾਂ, ਨਹੀਂ, ਕੁਆਲਿਟੀ ਬਹੁਤ ਆ।
ਨਹੀਂ, ਇੱਕ ਗੱਲ ਤਾਂ ਹੈ ਬਾਈ ਬਲਕਰਨ, ਮੈਂ ਨਾ ਅੰਗ ਜਿਹੜਾ ਇਹਨੂੰ ਲੱਗਾ ਇਹ ਗਰਮੀ ਨਹੀਂ ਮਨਾਉਂਦਾ।
ਨਾ ਨਾ, ਬਰੀਕ ਬਹੁਤ ਆ ਨਾ।
ਹਾਂ, ਬਰੀਕੀ ਬਾਹਲੀ ਚੰਗੀ ਆ ਬਾਈ ਗਾਂ ਦੇ ਵਿੱਚ। ਆ ਤੋਰੇ ਮਾੜੀ ਜੀ ਇਹਨੂੰ ਵੀ ਕੱਢੀਏ ਬਾਹਰ, ਇਹਦਾ ਰੇਟ ਫੇਰ ਹੀ ਦੱਸਦੇ ਆਪਾਂ। ਤੇ ਇਹਦਾ ਹਜੇ 8 ਦਿਨ ਵੀਰੇ ਦਿਨ ਪੂਰੇ ਹੋਣ ਦੇ ਵਿੱਚ ਹੀ ਪਏ ਆ, ਤੇ ਥੱਲੋਂ ਇਹਨੇ ਵੀ ਕਰਮ ਵਾਲੀ ਨੇ ਤੰਬੂ ਲਾ ਦੇਣੇ ਆ ਬਾਈ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਤੋਰ ਤਾਰ ਦੇ ਵਿੱਚ ਬਹੁਤ ਮਜ਼ਬੂਤ ਆ। ਆਹ ਵੇਖੋ ਵੀਰੇ, ਤੁਰਦੀ ਤਰਦੀ ਹੁਣ ਵੇਖੋ। ਨਹੀਂ ਠੀਕ ਆ ਬਾਈ, ਲਿਆਈ ਮੋੜ ਲਈ ਬਲਕਰਨ ਵੀਰੇ। ਥੱਲੋਂ ਥੱਲੋਂ ਵੀ ਕਰਮਾਂ ਵਾਲੀ ਬ੍ਰਾਂਡ ਹੀ ਬਣੀ ਫਿਰਦੀ ਆ ਵੀਰੇ। ਐਨ ਨਾੜਾ ਨੂੜਾ ਥਣ ਲੇਵੇ ਦੇ ਉੱਤੇ ਜਿਹੜੀਆਂ ਹੈਗੀਆਂ ਮਜ਼ਬੂਤੀ ਵਾਲੀਆਂ। ਦੁੱਧ ਵਾਕਈ ਬਾਈ ਦੀ ਗੱਲ ਵਾਂਗੂ 30 ਤੋਂ ਵੀ 30 ਟੌਰਾਂ ਨਾਲ 30-32 ਦੇ ਸਕਦੀ ਬਾਈ। ਚੰਗੀਆਂ ਗਾਈਆਂ ਜੇ ਫਾਰਮ ਦੇ ਵਿੱਚ ਪਾਉਣੀਆਂ ਚਾਹੁੰਦੇ ਆ, ਮੇਰੇ ਹਿਸਾਬ ਦੇ ਨਾਲ 2 ਰੱਖਣ 5 ਰੱਖਣ ਨਾਲੋਂ ਆਹ 2 ਹੀ ਲੈ ਜਿਓ ਬਾਈ। ਦੋਵਾਂ ਦੇ ਤੁਹਾਡਾ 80 ਲੀਟਰ ਦੁੱਧ 75-80 ਲੀਟਰ ਪਈ ਜਾਣਾ ਦੋਵਾਂ ਗਾਈਆਂ ਦਾ ਵੀਰੇ। ਤੇ ਦੋਵਾਂ ਨੇ ਤੁਹਾਡੇ ਜਿਹੜੇ ਆ, ਇਹਦਾ ਰੇਟ ਆਪਾਂ ਕੀ ਕਰ ਦਈਏ?
ਇਹਦਾ 1.25 ਦੀ ਦੇਵਾਂਗੇ।
1.25 ਦੀ।
ਹਾਂ, ਕਰ ਦਾਂਗੇ ਮਾੜਾ ਮੋਟਾ ਇਹਦਾ।
ਲੜ ਪਿਆਰ ਕਰ ਦਾਂਗੇ ਵਿੱਚੋਂ ਥੋੜਾ ਬਹੁਤ। ਠੀਕ ਆ ਬਾਈ। ਲੈ ਵੀ ਮਿੱਤਰੋ, 1.25 ਇਹਦੀ ਡਿਮਾਂਡ ਆ ਤੇ 1,65,000 ਰੁਪਇਆ ਦੂਜੀ ਦੀ ਆ ਬਾਈ। ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ ਫਿਰ ਤਾਂ ਤੁਹਾਨੂੰ ਜਿਹੜਾ ਉਹ ਬਾਈ ਹੁਣੀ ਪੂਰਾ ਮਾਣ ਤਾਣ ਕਰ ਦੇਣਗੇ। ਇਹੋ ਜਿਹੇ ਬੰਦੇ ਨਹੀਂ ਹੈਗੇ, ਇੱਕ ਵਾਰੀ ਕੋਲੇ ਆ ਕੇ ਆਇਓ, ਦੇਖਣ ਨੂੰ ਕੋਰੇ ਕੋਰੇ ਲੱਗਦੇ ਆ ਤੁਹਾਨੂੰ ਵੀਡੀਓ ਦੇ ਵਿੱਚ, ਪਰ ਦਿਲਦਾਰ ਬੰਦੇ ਆ। ਐਨ ਓਕੇ ਦੀ ਰਿਪੋਰਟ ਆ ਜਾਵਾਂ ਵੀਰੇ। ਬਾਈ ਬਲਕਰਨ, ਨੰਬਰ ਆਪਣਾ 99158 19319, 99158 19319 ਬਾਈ ਦਾ ਨੰਬਰ ਆ।
19319। ਹੂੰ।
ਪਿੰਡ ਬਾਂਦਰ ਜਟਾਣਾ ਵਾ, ਜ਼ਿਲ੍ਹਾ ਫਰੀਦਕੋਟ ਆ, ਢੀਮਾਂ ਵਾਲੀ ਨੇੜੇ ਆ। ਜੇ ਥੱਕੇ ਪਏ ਮਾਰ ਮਾਰ ਕੇ ਗੇੜੇ ਆ, ਫਿਰ ਆ ਜਾਓ ਮਿੱਤਰੋ ਬਾਈ ਦੇ ਕੋਲ।